ਦੂਜੇ ਪਾਸੇ ਗੱਲ ਕਰੀਏ ਤਾਂ ਟੈਰਿਫ ਵਾਰ ਵਿੱਚ ਟੀਮ ਕੈਨੇਡਾ ਵੱਲੋਂ ਵੀ ਕਦਮ ਲਗਾਤਾਰ ਚੁੱਕੇ ਜਾ ਰਹੇ ਨੇ, ਕਿਉਂਕਿ ਫੈਡਰਲ ਸਰਕਾਰ ਪ੍ਰੀਮੀਅਰਸ ਦੇ ਨਾਲ ਇਸ ਮਸਲੇ ਤੇ ਲਗਾਤਾਰ ਰਾਬਤਾ ਬਣਾ ਰਹੀ ਹੈ। ਅਲਬਰਟਾ ਦੀ ਪ੍ਰੀਮੀਅਰ ਡੈਨੀਅਲ ਸਮਿਥ ਵੱਲੋਂ ਕਿਹਾ ਗਿਆ ਕਿ ਜੇਕਰ ਅਮਰੀਕਾ ਦੇ ਟੈਰਿਫਸ ਦੇ ਮੱਦੇਨਜ਼ਰ ਕੈਨੇਡੀਅਨ ਐਨਰਜੀ ਉੱਪਰ ਨਿਰਭਰਤਾ ਘਟਾਉਂਦਾ ਤਾਂ ਕੈਨੇਡਾ ਨੂੰ critical minerals, gas, steel, lumber ਤੇ ਹੋਰ ਮਾਰਕੀਟ ਲੱਭਣ ਦੀ ਜ਼ਰੂਰਤ ਹੈ ਤੇ ਉਹਨਾਂ ਮੁਲਕਾਂ ਦੇ ਨਾਲ ਸੰਪਰਕ ਕਰਨਾ ਚਾਹੀਦਾ ਜੋ ਕਿ ਇਹਨਾਂ ਚੀਜ਼ਾਂ ਲਈ ਕੈਨੇਡਾ ਨਾਲ ਵਪਾਰ ਵਧਾ ਸਕਦੇ ਨੇ। ਓਨਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਇਸ ਮਸਲੇ ਤੇ ਸਖਤ ਦਿਖਾਈ ਦੇ ਰਹੇ ਨੇ। ਉਹਨਾਂ ਕਿਹਾ ਕਿ ਓਨਟਾਰੀਓ ਵੱਲੋਂ ਅਮਰੀਕਾ ਨੂੰ ਜਾਂਦੀ ਬਿਜਲੀ ਸਪਲਾਈ ਉੱਪਰ ਪੱਚੀ ਫੀਸਦੀ ਟੈਰਿਫ ਅਗਲੇ ਸੋਮਵਾਰ ਜਾਂ ਮੰਗਲਵਾਰ ਨੂੰ ਲਗਾਏ ਜਾਣਗੇ। ਫੋਰਡ ਨੇ ਆਖਿਆ ਕਿ ਉਹ ਇਸ ਨੂੰ ਪੰਜਾਹ ਫੀਸਦੀ ਤੱਕ ਵਧਾ ਸਕਦੇ ਨੇ। ਪ੍ਰੀਮੀਅਰ ਫੋਰਡ ਵੱਲੋਂ ਕਿਹਾ ਗਿਆ ਕਿ ਜੇਕਰ ਪੱਚੀ ਫੀਸਦੀ ਟੈਰਿਫ ਇਲੈਕਟ੍ਰਿਸਿਟੀ ਉੱਪਰ ਲਗਾਏ ਜਾਂਦੇ ਨੇ ਤਾਂ ਇਸ ਨਾਲ ਮਿਸ਼ੀਗਨ, ਨਿਊਯਾਰਕ ਤੇ ਮਿਨੀਸੋਟਾ ਵਿੱਚ ਲਗਭਗ ਡੇਢ ਮਿਲੀਅਨ ਘਰਾਂ ਦਾ ਬਿਜਲੀ ਦਾ ਬਿੱਲ ਵਧੇਗਾ। ਉਹਨਾਂ ਆਖਿਆ ਕਿ ਉਹ ਅਜਿਹਾ ਕਰਨ ਦੇ ਲਈ ਮਜਬੂਰ ਨੇ, ਜਦਕਿ ਉਹ ਇਹ ਨਹੀਂ ਚਾਹੁੰਦੇ, ਬਲਕਿ ਓਨਟਾਰੀਓ ਤਾਂ ਇਹ ਚਾਹੁੰਦਾ ਕਿ ਹੋਰ ਬਿਜਲੀ ਅਤੇ ਕ੍ਰਿਟੀਕਲ ਮਿਨਰਲਸ ਅਮਰੀਕਾ ਨੂੰ ਭੇਜੇ ਜਾਣ ਅਤੇ ਟੈਰਿਫ ਉਸ ਸਮੇਂ ਤੱਕ ਜਾਰੀ ਰਹਿਣਗੇ ਜਦੋਂ ਤੱਕ ਅਮਰੀਕਾ ਵੱਲੋਂ ਟੈਰਿਫ ਨਹੀਂ ਹਟਾਏ ਜਾਂਦੇ। ਇਸ ਤੋਂ ਇਲਾਵਾ ਕੈਨੇਡਾ ਦੀਆਂ ਕਈ ਪ੍ਰੋਵਿੰਸਾਂ ਵੱਲੋਂ ਅਮਰੀਕੀ ਸ਼ਰਾਬ ਲੀਕਰ ਕਾਰਪੋਰੇਸ਼ਨ ਅਧੀਨ ਠੇਕਿਆਂ ਤੋਂ ਹਟਾਈ ਗਈ ਹੈ। ਬ੍ਰਿਟਿਸ਼ ਕੋਲੰਬੀਆ ਦੇ ਪ੍ਰੀਮੀਅਰ ਡੇਵਿਡ ਈਬੀ ਨੇ ਕਿਹਾ ਕਿ ਇੱਕ ਵਿਅਕਤੀ ਵੱਲੋਂ ਲਿਆਂਦੇ ਗਏ ਡਿਜ਼ਾਸਟਰ ਦੇ ਮੱਦੇਨਜ਼ਰ ਪ੍ਰੋਵਿੰਸ ਆਪਣੀ ਨਿਰਭਰਤਾ ਅਮਰੀਕਾ ਉੱਪਰ ਘਟਾਏਗਾ ਤੇ ਹੋਰ ਮਾਰਕੀਟਸ ਐਕਸਪਲੋਰ ਕੀਤੀਆਂ ਜਾਣਗੀਆਂ। ਐਨਡੀਪੀ ਲੀਡਰ ਜਗਮੀਤ ਸਿੰਘ ਨੇ ਕਿਹਾ ਕਿ ਅਮਰੀਕਾ ਨੂੰ ਕੋਈ ਰਿਆਇਤ ਕੈਨੇਡਾ ਵੱਲੋਂ ਨਹੀਂ ਦੇਣੀ ਚਾਹੀਦੀ, ਕਿਉਂਕਿ ਦੋਵੇਂ ਮੁਲਕਾਂ ਦਰਮਿਆਨ ਦੋ ਹਜ਼ਾਰ ਅਠਾਰਾਂ ਦੇ ਵਿੱਚ ਫ੍ਰੀ ਟ੍ਰੇਡ ਐਗਰੀਮੈਂਟ ਹੋਇਆ ਸੀ। ਕਾਬਲੇ ਗੌਰ ਹੈ ਕਿ ਸਿਰਫ ਫੈਡਰਲ ਤੇ ਪ੍ਰੋਵਿੰਸ਼ੀਅਲ ਸਰਕਾਰ ਨਹੀਂ, ਇਸ ਤੋਂ ਇਲਾਵਾ ਬਹੁਤ ਸਾਰੀਆਂ ਮਿਊਨਿਸਪਲ ਗਵਰਨਮੈਂਟਸ ਦੇ ਵੱਲੋਂ ਵੀ ਅਮਰੀਕੀ ਕੰਪਨੀਆਂ ਦੇ ਨਾਲ ਜੋ ਕੰਟਰੈਕਟ ਕੀਤੇ ਗਏ ਸਨ, ਉਹਨਾਂ ਨੂੰ ਲਗਾਤਾਰ ਕੈਂਸਲ ਕੀਤਾ ਜਾ ਰਿਹਾ ਹੈ ਤੇ ਸਪਸ਼ਟ ਰੂਪ ਦੇ ਵਿੱਚ ਕੈਨੇਡੀਅਨ ਕੰਪਨੀਆਂ ਨੂੰ ਤਰਜੀਹ ਦੇਣ ਦੀ ਗੱਲ ਆਖੀ ਜਾ ਰਹੀ ਹੈ। ਇਸ ਤੋਂ ਇਲਾਵਾ ਤਮਾਮ ਪ੍ਰੀਮੀਅਰਸ ਤੇ ਟੈਰੀਟਰੀਜ਼ ਦੇ ਲੀਡਰ ਵੀ ਕੈਨੇਡੀਅਨਸ ਨੂੰ ਇਹ ਅਪੀਲ ਕਰ ਰਹੇ ਨੇ ਕਿ ਉਹਨਾਂ ਨੂੰ ਅਮਰੀਕਾ ਦੇ ਟ੍ਰਿਪ ਕੈਂਸਲ ਕਰਕੇ ਕੈਨੇਡਾ ਦੇ ਵਿੱਚ ਘੁੰਮਣਾ ਚਾਹੀਦਾ ਹੈ ਤੇ ਕੈਨੇਡੀਅਨ ਮੇਡ ਪ੍ਰੋਡਕਟ ਨੂੰ ਤਰਜੀਹ ਦੇਣੀ ਚਾਹੀਦੀ ਹੈ। ਲਿਬਰਲ ਲੀਡਰਸ਼ਿਪ ਰੇਸ 'ਚ ਸਾਬਕਾ governor Mark Carney, federal minister Karina Gould, ਸਾਬਕਾ ਫਾਈਨੈਂਸ ਮਿਨਿਸਟਰ ਕ੍ਰਿਸਟੀਆ ਫਰੀਲੈਂਡ ਤੇ ਮੌਂਟਰੀਅਲ ਦੇ ਐਮਪੀ ਫਰੈਂਕ ਬੇਲਿਸ ਕਿਸਮਤ ਅਜਮਾ ਰਹੇ ਨੇ, ਜਿਸ ਦਾ ਫੈਸਲਾ ਨੌਂ ਮਾਰਚ ਨੂੰ ਹੋਵੇਗਾ ਕਿ ਦੇਸ਼ ਦਾ ਅਗਲਾ ਪ੍ਰਧਾਨ ਮੰਤਰੀ ਤੇ ਲਿਬਰਲ ਲੀਡਰ ਕੌਣ ਬਣੇਗਾ। ਪਰ ਇਮੀਗ੍ਰੇਸ਼ਨ ਦੇ ਮੁੱਦੇ ਤੇ ਚਾਰੇ ਕੈਂਡੀਡੇਟਸ ਕੀ ਸੋਚਦੇ ਨੇ, ਆਓ ਜਾਣਦੇ ਹਾਂ। ਫੈਡਰਲ ਲਿਬਰਲਸ ਦੀ ਲੀਡਰਸ਼ਿਪ ਦੌੜ ਆਖਰੀ ਪੜਾਅ 'ਚ ਪਹੁੰਚ ਚੁੱਕੀ ਹੈ, ਜਿਸ ਦੇ ਵਿੱਚ ਚਾਰ ਕੈਂਡੀਡੇਟਸ ਕਿਸਮਤ ਅਜਮਾ ਰਹੇ ਨੇ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਹੋਰਾਂ ਦੇ ਵੱਲੋਂ ਆਪਣੀ ਟਰਮ ਦੇ ਦੌਰਾਨ ਇਮੀਗ੍ਰੇਸ਼ਨ ਨੀਤੀਆਂ ਦੇ ਵਿੱਚ ਕਾਫੀ ਢਿੱਲ ਦਿੱਤੀ ਗਈ, ਪਰ ਲੰਘੇ ਸਾਲ ਤੋਂ ਲਗਾਤਾਰ ਹੋ ਰਹੀ ਆਲੋਚਨਾ ਤੋਂ ਬਾਅਦ ਪਾਰਟੀ ਨੇ ਇਮੀਗ੍ਰੇਸ਼ਨ ਉੱਪਰ ਆਪਣਾ ਸਟੈਂਡ ਬਦਲਿਆ ਤੇ ਸਖਤੀ ਕੀਤੀ ਹੈ। ਇਸ ਦੇ ਵਿੱਚ ਹੁਣ ਨਵੇਂ ਲੀਡਰਸ ਦੇ ਐਲਾਨ ਵੀ ਸ਼ਾਮਲ ਨੇ। ਲੀਡਰਸ਼ਿਪ ਦੌੜ ਦੇ ਵਿੱਚ ਸਭ ਤੋਂ ਅੱਗੇ ਚੱਲ ਰਹੇ ਸਾਬਕਾ ਬੈਂਕ ਆਫ ਕੈਨੇਡਾ ਦੇ ਗਵਰਨਰ ਮਾਰਕ ਕਾਰਨੀ ਦਾ ਕਹਿਣਾ ਹੈ ਕਿ ਉਹ ਇਮੀਗ੍ਰੇਸ਼ਨ ਉਸ ਸਮੇਂ ਤੱਕ ਘੱਟ ਰੱਖਣਗੇ ਜਦੋਂ ਤੱਕ ਕਿ ਕੋਵਿਡ ਤੋਂ ਪਹਿਲਾਂ ਵਾਲੇ ਪੱਧਰ ਤੇ ਨਹੀਂ ਆ ਜਾਂਦੀ। ਕਾਰਨੀ ਇਮੀਗ੍ਰੇਸ਼ਨ ਉੱਪਰ ਆਰਜੀ ਕੈਪ ਲਗਾਉਣ ਦੀ ਗੱਲ ਵੀ ਕਰਦੇ ਨੇ। ਮਾਰਕ ਕਾਰਨੀ ਕਹਿ ਰਹੇ ਨੇ ਕਿ ਜਦੋਂ ਤੱਕ ਘਰਾਂ ਦੀ ਉਸਾਰੀ ਦੁੱਗਣੀ ਹੁੰਦੀ ਹੈ ਤੇ ਉਸ ਦੇ ਬਾਅਦ ਹੀ ਇਮੀਗ੍ਰੇਸ਼ਨ ਦੇ ਨੰਬਰ ਵਧਾਏ ਜਾਣਗੇ। ਸਾਬਕਾ ਫਾਈਨੈਂਸ ਮਿਨਿਸਟਰ ਕ੍ਰਿਸਟੀਆ ਫਰੀਲੈਂਡ, ਜੋ ਕਿ ਲਿਬਰਲ ਲੀਡਰਸ਼ਿਪ ਦੌੜ ਦੇ ਵਿੱਚ ਆਪਣੀ ਕਿਸਮਤ ਅਜਮਾ ਰਹੇ ਨੇ, ਉਹਨਾਂ ਵੱਲੋਂ ਜਾਰੀ ਕੀਤੀ ਗਈ ਹਾਊਸਿੰਗ ਯੋਜਨਾ ਇਮੀਗ੍ਰੇਸ਼ਨ ਨੂੰ ਸੀਮਤ ਕਰਨ ਵੱਲ ਇਸ਼ਾਰਾ ਕਰਦੀ ਹੈ। ਕ੍ਰਿਸਟੀਆ ਫਰੀਲੈਂਡ ਆਪਣੀ ਯੋਜਨਾ 'ਚ ਕੈਨੇਡਾ 'ਚ ਆਉਣ ਵਾਲੀ ਇਮੀਗ੍ਰੈਂਟਸ ਦੀ ਗਿਣਤੀ ਨੂੰ ਹਾਊਸਿੰਗ ਦੇ ਨਾਲ ਜੋੜਨ ਦਾ ਇਰਾਦਾ ਰੱਖਦੇ ਨੇ। ਸਾਬਕਾ ਡਿਪਟੀ ਪ੍ਰਾਈਮ ਮਿਨਿਸਟਰ ਫਰੀਲੈਂਡ ਆਪਣੀ ਮੁਹਿੰਮ ਦੇ ਦਸ ਨੁਕਾਤੀ ਪ੍ਰੋਗਰਾਮ 'ਚ ਵਾਅਦਾ ਕਰ ਰਹੇ ਨੇ। ਫਰੀਲੈਂਡ ਦਾ ਕਹਿਣਾ ਹੈ ਕਿ ਇਹ ਕਦਮ ਆਬਾਦੀ ਵਾਧੇ ਦੀ ਦਰ ਨੂੰ ਹੌਲੀ ਕਰੇਗਾ ਜਦੋਂ ਤੱਕ ਇੱਥੇ ਇਨਫ ਹਾਊਸਿੰਗ ਨਹੀਂ ਹੋ ਜਾਂਦੀ। ਕਾਬਲੇ ਗੌਰ ਹੈ ਕਿ ਕੰਜ਼ਰਵੇਟਿਵ ਲੀਡਰ ਪੀਰੇ ਪੋਲੀਅਬ ਵੀ ਅਜਿਹੀ ਯੋਜਨਾ ਦੀ ਗੱਲ ਕਰਦੇ ਨੇ। ਫਰੀਲੈਂਡ ਅਤੇ ਪੋਲੀਅਬ ਦੋਵੇਂ ਫਸਟ ਟਾਈਮ ਹੋਮ ਬਾਇਰ ਤੇ ਨਵੇਂ ਘਰਾਂ ਤੇ ਜੀਐਸਟੀ ਹਟਾਉਣ ਦਾ ਵਾਅਦਾ ਵੀ ਕਰਦੇ ਨੇ। ਕ੍ਰਿਸਟੀਆ ਫਰੀਲੈਂਡ ਯੂਐਸ ਵਿੱਚ ਕੰਮ ਕਰ ਰਹੇ ਕੈਨੇਡੀਅਨ ਡਾਕਟਰਾਂ ਤੇ ਨਰਸਾਂ ਨੂੰ ਵੀ ਕੈਨੇਡਾ ਬੁਲਾਉਣ ਦੀ ਯੋਜਨਾ ਦੱਸ ਚੁੱਕੇ ਨੇ। ਫਰੀਲੈਂਡ ਯੂਐਸ 'ਚ ਕੰਮ ਕਰ ਰਹੇ ਡਾਕਟਰਾਂ ਤੇ ਨਰਸਾਂ ਨੂੰ ਕੈਨੇਡਾ ਵਿੱਚ ਆ ਕੇ ਕੰਮ ਕਰਨ ਉੱਪਰ ਬੋਨਸ ਦੇਣ ਦਾ ਵਾਅਦਾ ਵੀ ਕਰ ਰਹੇ ਨੇ, ਜਿਸ ਨਾਲ ਕੈਨੇਡਾ 'ਚ ਹੈਲਥ ਕੇਅਰ ਸੈਕਟਰ 'ਚ ਕਾਮਿਆਂ ਦੀ ਘਾਟ ਨੂੰ ਦੂਰ ਕੀਤਾ ਜਾਏਗਾ। ਹਾਊਸ ਲੀਡਰ ਕੈਰੀਨਾ ਗੋਲਡ ਕੈਨੇਡਾ ਦੀ ਆਰਥਿਕਤਾ ਨੂੰ ਹੁਲਾਰਾ ਦੇਣ ਲਈ ਅਜਿਹੇ ਵਿਅਕਤੀ ਦੀ ਇਮੀਗ੍ਰੇਸ਼ਨ ਨੂੰ ਫਾਸਟ ਟਰੈਕ ਕਰਨ ਦੀ ਗੱਲ ਆਖ ਰਹੇ ਨੇ ਜੋ ਕਿ ਕੈਨੇਡਾ 'ਚ ਆ ਕੇ ਕਾਰੋਬਾਰ ਸ਼ੁਰੂ ਕਰ ਸਕਦੇ ਨੇ। ਗੋਲਡ ਦਾ ਮੰਨਣਾ ਹੈ ਕਿ ਅਜਿਹੇ ਵਿਅਕਤੀ ਕੈਨੇਡਾ ਦੀ ਆਰਥਿਕ ਤਰੱਕੀ 'ਚ ਆਪਣਾ ਯੋਗਦਾਨ ਪਾ ਸਕਦੇ ਨੇ। ਦੱਸਣਯੋਗ ਹੈ ਕਿ ਬਹੁਤ ਸਾਰੇ ਲੋਕ ਬਿਜ਼ਨਸ ਸ਼੍ਰੇਣੀ ਦੇ ਵਿੱਚ ਕੈਨੇਡਾ ਦੀ ਪੀਆਰ ਹਾਸਲ ਕਰਦੇ ਨੇ। ਇਮੀਗ੍ਰੇਸ਼ਨ ਦੇ ਮਾਮਲੇ ਤੇ ਸਾਬਕਾ ਮੌਂਟਰੀਅਲ ਐਮਪੀ ਫਰੈਂਕ ਬੇਲਿਸ ਫ੍ਰੈਂਚ ਭਾਸ਼ਾ 'ਚ ਹੋਈ ਡਿਬੇਟ ਦੌਰਾਨ ਕਹਿ ਚੁੱਕੇ ਨੇ ਕਿ ਇਮੀਗ੍ਰੈਂਟਸ ਦੀ ਗਿਣਤੀ ਨੂੰ ਕੰਟਰੋਲ ਕਰਨਾ ਅਤੇ ਇੱਕ ਸਮਾਰਟ ਸਿਸਟਮ ਹੋਣਾ ਬਹੁਤ ਮਹੱਤਵਪੂਰਨ ਹੈ। ਬੇਲਿਸ ਦਾ ਦਾਅਵਾ ਹੈ ਕਿ ਪ੍ਰਧਾਨ ਮੰਤਰੀ ਬਣ ਕੇ ਉਹ ਸਮਝਦਾਰ ਅਤੇ ਅਨੁਮਾਨਿਤ ਗਰੋਥ ਰੇਟ ਨੂੰ ਉਤਸ਼ਾਹਿਤ ਕਰਨਗੇ ਤੇ ਉਹਨਾਂ ਕਿਹਾ ਕਿ ਪੀਆਰ ਤੇ ਟੈਂਪਰੇਰੀ ਫੋਰਨ ਵਰਕਰਸ ਦੇ ਦਾਖਲੇ ਨੂੰ ਮੌਜੂਦਾ ਸਮਰੱਥਾ ਤੇ ਫਿਊਚਰ ਦੀਆਂ ਜ਼ਰੂਰਤਾਂ ਦੇ ਅਨੁਸਾਰ ਬਣਾਇਆ ਜਾਏਗਾ। ਨਾਲੋਂ ਨਾਲ ਉਹਨਾਂ ਨੇ ਆਖਿਆ ਕਿ ਸਕਿਲਡ ਵਰਕਰਸ ਨੂੰ ਕੈਨੇਡਾ ਵਿੱਚ ਸੱਦਣ ਦੇ ਪ੍ਰੋਗਰਾਮ ਨੂੰ ਉਹ ਫਾਸਟ ਟਰੈਕ ਕਰਨਗੇ। ਕਾਬਲੇ ਗੌਰ ਹੈ ਕਿ ਸਾਰੇ ਲੀਡਰ ਇਮੀਗ੍ਰੇਸ਼ਨ ਦੇ ਉੱਪਰ ਆਪਣੀ ਯੋਜਨਾ ਸਾਂਝੀ ਕਰ ਰਹੇ ਨੇ, ਪਰ ਨੌਂ ਮਾਰਚ ਨੂੰ ਲੀਡਰਸ਼ਿਪ ਰੇਸ ਕੌਣ ਜਿੱਤੇਗਾ, ਇਸ ਉੱਪਰ ਨਜ਼ਰਾਂ ਜ਼ਰੂਰ ਬਣੀਆਂ ਹੋਈਆਂ ਨੇ।